ਹਾਂਜੀ ਅੱਜ ਗਵਾਹੀਆਂ ਹੋਈਆਂ ਨੇ ਤੇ ਜਿਹੜੀ ਅਗਲੀ ਡੇਟ ਆ ਉਹ 30 ਇਸੇ ਮਹੀਨੇ ਦੀ ਐ ਜਿਹੜੀ ਪੈ ਗਈ ਅਗਲੀ ਵੇਸ਼ੀ ਤਾਂ ਕੁਛ ਅਜੇ ਹੋਗੀਆਂ ਕੁਝ ਅਗਲੀ ਤਰੀਕ ਤੇ ਹੋ ਜਾਣਗੀਆਂ ਤਾਂ ਗਵਾਹੀਆਂ ਦਾ ਵਧੀਆ ਜਿਹੜਾ ਪ੍ਰੋਸੈਸ ਚੱਲ ਰਿਹਾ ਹੈ ਕਿੰਨੀਆਂ ਗਵਾਹੀਆਂ ਹੋਈਆਂ ਆਹ ਸ਼ੁਰੂ ਹੋਈ ਹੈ ਹਲੇ ਅੱਜ ਤਾਂ ਅੱਗੇ ਮੇਰਾ ਖਿਆਲ ਹੈ ਇੱਕ ਕੰਪਲੀਟ ਹੋ ਗਈ ਹੋਣੀ ਐ ਤਾਂ ਨੈਕਸਟ ਅਗਲੀ ਐ ਇਦਾਂ ਹੋ ਜੂਗੀ ਸਾਰੀ ਐਗੇ ਅਕਲ ਇੱਕ ਈਸ਼ੂ ਬਣਾ ਰਖੇ ਵਾਵਾ ਚਿਰ ਤੋਂ ਕਹਿੰਦੇ ਵੀ ਗਵਾਹੀ ਨਹੀਂ ਹੋ ਰਹੀ ਗਵਾਹੀ ਨਹੀਂ ਅੱਜ ਉਹ ਵੀ ਸ਼ੁਰੂ ਹੋਗੀ ਨਹੀਂ ਨਹੀਂ ਈਸ਼ੂ ਨਹੀਂ ਕੋਈ ਬੇਟਾ ਉਹ ਤਾਂ ਬਸ ਹੁਣ ਅਦਾਲਤ ਦੀ ਇੱਕ ਮਰਿਆਦਾ ਹੁੰਦੀ ਹੈ ਕਦੇ ਕੋਈ ਚੀਜ਼ ਦੀ ਘਾਟ ਹੁੰਦੀ ਹੈ ਕਦੇ ਕਿਸੇ ਦੀ ਹੁੰਦੀ ਹੈ ਮਤਲਬ ਹਰ ਇੱਕ ਚੀਜ਼ ਬੜੀ ਸੋਚ ਸਮਝ ਕੇ ਹੁੰਦੀ ਹੈ ਤਾਂ ਜਿੱਦਾਂ ਸਾਡੇ ਵਕੀਲ ਸਾਹਿਬਾਨ ਦਾ ਕੋਈ ਰਾਏ ਹੁੰਦੀ ਹੈ ਉਹਦੇ ਮੁਤਾਬਕ ਆਪਾਂ ਚੱਲਦੇ ਆਂ ਕਾ ਠੀਕ ਚੱਲ ਰਿਹਾ ਸਾਰਾ ਕੁਝ ਬਿਲਕੁਲ ਲੋਕ ਕਿਉਂ ਨਹੀਂ ਸੋਚਦੇ ਜੀ ਇਹਨਾਂ ਗੱਲਾਂ ਨੂੰ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਚੀਜ਼ਾਂ ਫਲਾਉਣ ਲੱਗ ਜਾਂਦੇ ਆ ਫਿਰ ਵੀ ਕਹਿੰਦੇ ਵੀ ਬਹੁਤ ਟਾਈਮ ਤੋਂ ਲੱਗੇ ਪਏ ਸੀ ਦੇਖੋ ਜੀ ਹੁਣ ਸੰਭਵ ਨਹੀਂ ਹੁੰਦਾ ਹੁਣ ਜਿੱਦਾਂ ਤੁਸੀਂ ਗਵਾਹੀ ਬਾਰੇ ਪੁੱਛਿਆ ਏਕ ਬੜਾ ਅਹਿਮ ਮੁੱਦਾ ਹੈ ਤਾਂ ਹੁਣ ਗਵਾਹੀ ਬਾਰੇ ਆਪਾਂ ਪਬਲੀਕਲੀ ਜਾਂ ਪ੍ਰੈਸ ਦੇ ਸਾਹਮਣੇ ਵੀ ਹਲੇ ਤੱਕ ਕੁਝ ਕਹਿ ਨਹੀਂ ਸਕਦੇ ਕਿਉਂਕਿ ਅੰਦਰ ਦੀਆਂ ਗੱਲਾਂ ਨੇ ਕੋਰਟ ਦੇ ਤਾਂ ਜਦ ਤੱਕ ਪੂਰਾ ਪ੍ਰੋਸੈਸ ਨਹੀਂ ਹੋ ਜਾਂਦਾ ਤਾਂ ਅਦਾਲਤ ਦੀ ਕਾਰਵਾਈ ਨੂੰ ਆਪਾਂ ਬਾਹਰ ਕਿਦਾਂ ਬੱਸਦੀ ਹੈ ਹਨਾ ਤਾਂ ਲੋਕਾਂ ਦੇ ਮਨ ਦੇ ਵਿੱਚ ਉਸੁਕਤਾ ਹੁੰਦੀ ਐ ਇਸ ਗੱਲ ਨੂੰ ਜਾਣ ਕੇ ਕੀ ਹੋਇਆ ਅਦਾਲਤ ਦੇ ਵਿੱਚ ਹੁਣ ਕੀ ਹੋਊਗਾ ਅਗਲੀ ਤਰੀਕ ਤੇ ਕੀ ਹੋਊਗਾ ਉਹਦਾ ਕਰਕੇ ਫਿਰ ਜਿਹੜੇ ਸਾਡੇ ਕੁਝ ਭਰਾ ਤੁਹਾਡੇ ਚੋਂ ਹੁੰਦਾ ਲਾਣਾ ਉਹ ਕਾਲੇ ਹੁੰਦ ਨੇ ਵਿਊ ਦੇ ਲਈ ਉਹ ਫਿਰ ਐਵੇਂ ਸ਼ਕੂਫੇ ਛੱਡੀ ਜਾਣੇ ਉਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਐ ਬਈ ਇੱਕ ਜਿਹੜੀ ਇੰਟਰਵਿਊ ਹੋਈ ਸੀ ਬਿਸ਼ਨੋਈ ਦੀ ਉਸ 'ਚ ਕੋਈ ਅਪਡੇਟ ਹੋਈ ਮਾਮਲਾ ਦਰਜ ਕੀਤਾ ਕੋਈ ਪਤਾ ਹੋਵੇ ਇੰਟਰਵਿਊ ਦੇ ਮਾਮਲੇ 'ਚ ਦੇਖੋ ਨਾਮ ਵੀ ਸਾਰੇ ਸਾਹਮਣੇ ਆ ਗਏ ਹਨਾ ਪਰੰਤੂ ਮੈਨੂੰ ਲੱਗਦਾ ਹੈ ਵੀ ਸਰਕਾਰ ਹਾਲੇ ਵੀ ਉਹਨਾਂ ਨੂੰ ਬਚਾਉਣ ਦੇ ਚੱਕਰ 'ਚ ਲੱਗੀ ਹੋਈ ਹੈ ਦੇਖੋ ਤੁਸੀਂ ਅਦਾਲਤ ਨੇ ਪੰਜ ਬੰਦਿਆਂ ਤੇ ਐਫ ਆਈ ਆਰ ਕੱਟਤੀ ਹਾਲੇ ਤੁਸੀਂ ਤੁਹਾਨੂੰ ਪਤਾ ਹੈ ਕਿਸ ਨੂੰ ਵੀ ਪੰਜਾਂ ਦੇ ਨਾਮ ਕੀ ਨੇ ਹਾਲੇ ਤੱਕ ਉਹਨਾਂ ਦੇ ਨਾਮ ਨਹੀਂ ਦੱਸੇ ਜਾ ਰਹੇ ਮੈਨੂੰ ਹਾਲੇ ਵੀ ਇੱਕ ਖਰਸ਼ਾ ਹੋਰ ਵੀ ਹੈ ਵੀ ਉਹਨਾਂ 'ਚੋਂ ਕਿਸੇ ਨੂੰ ਪ੍ਰਮੋਟ ਵੀ ਕੀਤਾ ਜਾ ਰਿਹਾ ਸ਼ਾਇਦ ਹਾਲੇ ਮੈਨੂੰ ਕਨਫਰਮ ਨਹੀਂ ਇਸ ਗੱਲ ਦੇ ਉੱਤੇ ਮੈਂ ਬਾਅਦ ਹੀ ਮੈਨੂੰ ਲੱਗ ਜੂਗਾ ਪਤਾ ਮੇਰੇ ਕੋ ਦੋਨਾਂ 'ਚ ਤੁਹਾਨੂੰ ਪ੍ਰੈਸ ਦੇ ਸਾਹਮਣੇ ਫੇਰ ਆਉਂਗਾ ਤਾ ਜੇ ਇਸ ਤਰ੍ਹਾਂ ਕੀਤਾ ਜਾਂਦਾ ਤਾਂ ਮੈਨੂੰ ਸਰਕਾਰ ਦੀ ਵੰਸ਼ਾ ਦੇ ਉੱਤੇ ਹਲੇ ਵੀ ਸ਼ੱਕ ਹੈ ਵੀ ਉਹ ਹਲੇ ਵੀ ਬਦਵਾਸ਼ਾਂ ਦੇ ਨਾਲ ਗੈਂਗਸਟਾਂ ਦੇ ਨਾਲ ਖੜੀ ਹੋਈ ਨਜ਼ਰ ਆ ਰਹੀ ਹੈ ਔਰ ਜੋ ਮੁਲਾਜ਼ਮਾ ਨੇ ਆਪਣੀ ਜਵੀਰ ਨੂੰ ਵੇਚ ਕੇ ਇੱਕ ਪੈਸਾ ਮੁੱਖ ਰੱਖ ਕੇ ਮਰਦਾਰ ਖਾਧੀ ਹੈ ਤਾਂ ਉਹ ਉਹਨਾਂ ਦਾ ਜਿਹੜੀ ਪੇਠਾ ਹਲੇ ਵੀ ਥਾਪੜੀ ਜਾ ਰਹੀ ਹੈ ਸਰ ਜਿਹੜੀ ਐਫ ਆਈ ਆਰ ਹੋਈ ਆ ਉਹਨੂੰ ਜਨਤਕ ਕਿਉਂ ਨਹੀਂ ਕੀਤਾ ਗਿਆ ਕੁਝ ਲੋਕਾਂ ਮੈਂ ਇਸੇ ਕਰਕੇ ਮੈਨੂੰ ਤੁਸੀਂ ਉਹਦੇ ਅੰਗੇਸਟ ਕੀ ਮੈਂ ਤੁਹਾਡੀ ਗੱਲ ਨਾਲ ਐਗਰੀ ਕਰਦਾ ਇਨੂੰ ਇਸੇ ਕਰਕੇ ਹੀ ਦਾ ਸ਼ੱਕ ਹੈ ਗਵਰਨਮੈਂਟ ਤੇ ਵੀ ਉਸ ਐਫ ਆਈ ਆਰ ਨੂੰ ਜਨਤਕ ਨਹੀਂ ਕੀਤਾ ਜਾਂਦਾ ਹਾਲੇ ਤੱਕ ਉਹਦਾ ਕਿਤੋਂ ਵੀ ਬਿਓਰਾ ਨਹੀਂ ਮਿਲ ਰਿਹਾ ਵੀ ਕਿਹੜੇ ਬੰਦੇ ਨੇ ਕਿਹੜੇ ਅਫਸਰ ਨੇ ਅੰਦਾਜ਼ਾ ਹੈ ਵੀ ਫਲਾਨਾ ਹੋ ਸਕਦਾ ਫਲਾਨਾ ਹੋ ਸਕਦਾ ਪਰੰਤੂ ਇਹ ਉਹਨਾਂ ਦੇ ਨਾਂ ਜਿਹੜੇ ਗੁਪਤ ਰੱਖੇ ਜਾ ਰਹੇ ਨੇ ਇਹ ਵੀ ਪਤਾ ਵੀ ਹੋ ਸਕਦਾ ਉਹਨੂੰ ਤਰੱਕੀ ਦੇ ਕੇ ਕਿਸੇ ਦਾ ਮਾਨ ਸਤਕਾਰ ਚ ਹੋਰ ਵਾਅਦਾ ਕਰ ਦੇਣਾ ਵੀ ਉਹਨੇ ਬਹੁਤ ਚੰਗਾ ਕੰਮ ਕੀਤਾ ਪਰੰਤੂ ਹਜ਼ਾਰਾਂ ਮਾਪੇ ਜਿਹੜੇ ਆਪ ਦੇ ਜਿਹੜੇ ਨੇਕ ਪੁੱਤ ਕਮਾਈਆਂ ਵਾਲੇ ਨੇ ਉਹਨਾਂ ਦੇ ਲਈ ਚਿੰਤਾ ਤੇ ਜੁਰੂਰ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਇਹ ਕੱਲਾ ਮੇਰਾ ਸਵਾਲ ਨਹੀਂ ਹੈ ਮੈਂ ਤਾਂ ਸਭ ਕੁਝ ਖਤਮ ਕਰ ਹੀ ਲਿਆ ਆਪਣਾ ਲੇਕਿਨ ਅਸੀਂ ਲੜਾਈ ਲੜਦੇ ਹਾਂ ਜਿਹੜੇ ਕਰੋੜਾਂ ਲੋਕ 3 ਕਰੋੜ ਦੀ ਆਬਾਦੀ ਹੈ ਪੰਜਾਬ ਦੀ ਤਾਂ ਸਾਡੇ ਵਰਗੇ ਕਰੋੜਾਂ ਮਾਪੇ ਨੇ ਜਿਹੜੇ ਆਪਣੇ ਪੁੱਤਾਂ ਦੀ ਆਪਣੇ ਬੱਚਿਆਂ ਦੀ ਸੁਰੱਖਿਆ ਲਈ ਗੰਭੀਰ ਨੇ ਜਾਂ ਚਿੰਤਾਚ ਨਹੀਂ ਤਾਂ ਜਦੋਂ ਇਹੋ ਜਿਹਾ ਕੁਝ ਸਾਡੀਆਂ ਸਰਕਾਰਾਂ ਦੀ ਨੱਕ ਦੇ ਥੱਲੇ ਹੋਊਗਾ ਤਾਂ ਸਹੀ ਜੀ ਚਿੰਤਾ ਕਰਨੀ ਤਾਂ ਬਣਦੀ ਹੈ ਔਰ ਮੁੱਖ ਮੰਤਰੀ ਸਾਹਿਬ ਤੁਸੀਂ ਕੱਲ ਵੇਖਿਆ ਹੋਊਗਾ ਬੁਲਟ ਪ੍ਰੂਫ ਸ਼ੀਸ਼ਿਆਂ ਦੇ ਵਿੱਚ ਭਾਸ਼ਣ ਦਿੰਦੇ ਨੇ ਹਨਾ ਇੱਕ ਪਾਸੇ ਦਾਵਾ ਕਰਦੇ ਨੇ ਵੀ ਸਾਡੀ ਜਿਹੜੀ ਲਾ ਐਂਡ ਆਰਡਰ ਦੀ ਹਾਲਤ ਬਹੁਤ ਵਧੀਆ ਹੈ ਤਾਂ ਜੇ ਕਾਨੂੰਨ ਇੰਨਾ ਚੰਗਾ ਹੈ ਤੁਹਾਡੀ ਜਿਹੜੀ ਪੁਲਿਸ ਇਸ ਤਰ੍ਹਾਂ ਗੁੰਡਿਆਂ ਦੇ ਨਾਲ ਰਲਈ ਹੋਈ ਹੈ ਤਾਂ ਤੁਸੀਂ ਸੁਰੱਖਤ ਅਪ ਸ਼ੀਸ਼ੇ ਭਾਵੇਂ 10 ਲੱਖ ਰੋ ਕਿਦਾਂ ਕਿਦਾਂ ਕਿਵੇਂ ਸੁਰੱਖਤ ਰਹੋਗੇ ਤੁਹਾਨੂੰ ਸਿਸਟਮ ਸਾਫ਼ ਕਰਨਾ ਪੈਣਾ ਪਹਿਲਾਂ ਤੁਸੀਂ ਇੱਕ ਜ਼ਿੰਮੇਵਾਰ ਅਹੁਦੇ ਤੇ ਹੋ ਸ਼ੀਸ਼ਿਆਂ ਨਾਲ ਤੁਹਾਡੀ ਸੁਰੱਖਿਆ ਨਹੀਂ ਹੋਣੀ ਅਸੂਲਾ ਨਾਲ ਕਿ ਤੁਹਾਡੇ ਵੱਲੋਂ ਕੀਤੀ ਗਈਆਂ ਕਾਰਵਾਈਆਂ ਦੇ ਨਾਲ ਪੰਜਾਬ ਸੁਰੱਖਿਅਤ ਹੋਣਾ ਲਾ ਲਓ ਸ਼ੀਸ਼ੇ ਜਿੰਨਾ ਤੁਹਾਡਾ ਮਰਜ਼ੀ ਜੀ ਕਰਦਾ ਹੈ